ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਪੰਜਾਬ ਵਾਸੀਆਂ ਨੂੰ ਬੇਨਤੀ ਹੈ ਤੇ ਆਸ ਵੀ ਮੈਂ ਕਰਦਾ ਕਿ ਸਾਰੇ ਮੇਰੇ ਭੈਣ ਭਰਾ ਚੜ੍ਹਦੀ ਕਲਾ ਵਿੱਚ ਹੋਵੋਗੇ, ਮਹਾਰਾਜ ਕਿਰਪਾ ਕਰੇ। ਤੇ ਅੱਜ ਤੁਹਾਡੇ ਨਾਲ ਬਹੁਤ ਅਹਿਮ ਵਿਚਾਰਾਂ ਕਰਨੀਆਂ ਨੇ ਦੋ ਕੁ ਮਿੰਟ ਦੀਆਂ, ਕਿ ਜਿਹੜੇ ਵਿਰੋਧੀ ਨੇ ਉਹ ਬਿਨਾਂ ਵਜ੍ਹਾ ਹੀ ਜਿਹਨਾਂ ਵਾਲਾ ਕੋਈ ਲੈਣਾ ਦੇਣਾ ਨਹੀਂ, ਉਹਨਾਂ ਨੇ ਅਕਾਲੀ ਦਲ ਨੂੰ ਨਿਸ਼ਾਨਾ ਬਣਾਈ ਜਾਣਾ, ਬਾਦਲ ਬਾਦਲ ਕਰੀ ਜਾਣਾ, ਕੋਈ ਨਾ ਕੋਈ ਕਿੰਤੂ ਪਰੰਤੂ ਕਰਦੇ ਰਹਿੰਦੇ ਆ। ਮੈਂ ਉਹਨਾਂ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ, ਨਾਲੇ ਇੱਕ ਬੰਦਾ ਆਮ ਆਦਮੀ ਪਾਰਟੀ ਦਾ, ਉਹਨੂੰ ਮੈਂ ਬੇਨਤੀ ਕਰਦਾ ਕਿ ਵੀਰ ਆਮ ਆਦਮੀ ਦੀ ਆਹ ਵੇਖੋ ਜੀ, ਆਹ ਵੇਖ ਲਓ ਪਹਿਲੋਂ ਪੰਜਾਬ ਦੇ ਹਾਲਾਤ। ਇੱਕ ਹੋਰ ਤੁਹਾਨੂੰ ਮੈਂ ਕਹਾਂ ਨਾ ਪੋਸਟ, ਆਹ ਵੇਖੋ, ਆਹ ਮੁੰਡਾ, ਇਹ ਸੁਲਤਾਨਵਿੰਡ ਓਵਰਡੋਜ਼ ਲੈਣ ਕਰਕੇ ਪੂਰਾ ਹੋਇਆ। ਇੱਕ ਹੋਰ ਤੁਹਾਨੂੰ ਮੈਂ ਵਿਖਾਉਣਾ, ਆਮ ਆਗੂ ਦੇ ਗੋਦਾਮ ਦੇ ਵਿੱਚੋਂ ਨਸ਼ੀਲਾ ਪਦਾਰਥ ਮਿਲਿਆ ਕਿ ਬਹੁਤ ਹੀ ਵੱਡੇ ਪੱਧਰ ਦੇ ਉੱਤੇ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਦੋ ਢਾਈ ਸਾਲ ਦਾ ਸਮਾਂ ਹੋ ਗਿਆ, ਢਾਈ ਸਾਲ ਦਾ, ਬੜੇ ਵੱਡੇ ਪੱਧਰ ਤੇ ਨਸ਼ੇ ਦਾ ਕਾਰੋਬਾਰ ਚੱਲ ਰਿਹਾ। ਤੇ ਮੈਂ ਆਮ ਆਦਮੀ ਪਾਰਟੀ ਦੇ ਆਗੂਆਂ ਨੂੰ, ਪ੍ਰਧਾਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਤੇ ਕਿੰਤੂ ਪਰੰਤੂ ਕਰਨ ਦੀ ਜਗ੍ਹਾ ਆਪਣੀ ਪਾਰਟੀ ਵੱਲ ਧਿਆਨ ਦੇਣ ਤੇ ਨਸ਼ੇ ਦੇ ਵਰਖਲਾਫ ਆਵਾਜ਼ ਬੁਲੰਦ ਕਰਨ ਤੇ ਪੰਜਾਬ ਨੂੰ ਬਚਾਉਣ ਜਿਹੜਾ ਕੰਮ ਕਰਨ ਵਾਲਾ। ਨਹੀਂ ਤੇ ਪੰਜਾਬ ਤੇ ਖਤਮ ਆ, ਨੌਜਵਾਨ ਪੀੜ੍ਹੀ ਉਹ ਤੇ ਨਸ਼ੇ ਕਰ ਕਰਕੇ ਖਤਮ ਹੋਣ ਡਈ ਆ। ਆਹ ਜਿਹੜੀ ਕੁੜੀ ਦੀ ਮੈਂ ਤੁਹਾਨੂੰ ਫੋਟੋ ਵਿਖਾਈ ਆ, ਇਹ ਨੌਜਵਾਨ ਕੁੜੀ ਆ ਅਨਮੈਰਿਡ। ਤੇ ਜਿਹੜਾ ਬੱਚਾ ਮਰਿਆ ਵਾ, ਮੁੰਡਾ ਮਰਿਆ, ਉਹਦੀ ਵੀ ਕੋਈ ਏਡੀ ਉਮਰ ਨਹੀਂ ਆ। ਨੌਜਵਾਨੀ ਜਿਹੜੀ ਉਹ ਨਸ਼ੇ ਦੇ ਵਿੱਚ, ਇਹਦਾ ਬੇੜਾ ਹੀ ਗਰਕ ਕਰਤਾ ਨੌਜਵਾਨੀ ਦਾ। ਔਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਕਿ ਇੱਕ ਮੈਂ ਪੁਲਿਸ ਕਮਿਸ਼ਨਰ ਨੂੰ ਦਰਖਾਸਤ ਦਿੱਤੀ ਆ, ਉਹ ਕਿਸੇ ਦੀ ਲੜਕੀ ਦਾ ਮਸਲਾ ਵਾ, ਉਹਨੂੰ ਮੈਂ ਤੁਹਾਡੇ ਸਾਹਮਣੇ ਨਹੀਂ ਲਿਆ ਸਕਦਾ, ਨਾ ਮੈਂ ਲਿਆਈ ਆ, ਕਿਉਂਕਿ ਹਰ ਇੱਕ ਹੀ ਜਿਹੜੀ ਮਾਂ ਉਹ ਕਹਿੰਦੀ ਆ ਕਿ ਮੇਰੀ ਬੱਚੀ ਦੀ ਬਦਨਾਮੀ ਨਾ ਹੋਵੇ, ਗਾਂਹ ਧੀਆਂ ਗਾਂਹ ਵਿਆਹੁਣੀਆਂ ਹੁੰਦੀ- ਹੋਣੀਆਂ, ਸਾਰੇ ਵਿਆਹੁੰਦੇ ਨੇ। ਉਹ ਸਾਡੇ ਵੀ ਇੱਥੇ ਪਿੰਡ ਦੀ ਇੱਕ ਕੁੜੀ ਆ, ਪਾਲੀ ਪਾਲੀ ਨਾਂ ਉਹਦਾ, ਤੇ ਬਹੁਤ ਵੱਡੇ ਪੱਧਰ ਤੇ ਉੱਤੇ ਉਹ ਚਿੱਟੇ ਦਾ ਕਾਰੋਬਾਰ ਕਰਦੀ ਆ ਔਰ ਉਹਨੂੰ ਪੁਲਿਸ ਵੀ ਹੱਥ ਨਹੀਂ ਪਾਉਂਦੀ।
ਮੈਂ ਆਪਣਾ YouTube channel ਬਣਾਇਆ ਤੇ ਉਹਦੇ ਵਿੱਚ ਮੈਂ ਸਮਾਜ ਭਲਾਈ ਦੇ ਹੀ ਕੰਮ ਜਿਹੜੇ ਆ ਉਹ ਉਹ ਕਰਦਾ ਤੇ ਉਹੋ ਹੀ ਮਸਲੇ ਜਿਹੜੇ ਸਰਕਾਰ ਤੱਕ ਤੇ ਜਨਤਾ ਤੱਕ ਪਹੁੰਚਾਉਣਾ ਕਿ ਇਹਨੂੰ ਵੱਧ ਤੋਂ ਵੱਧ ਤੁਸੀਂ ਸਪੋਰਟ ਕਰੋ। ਕਈ ਵਾਰੀ ਹੁੰਦਾ ਕਿ ਬੰਦਾ ਆਪਣੇ ਫਾਇਦੇ ਲਈ ਵੀਡੀਓ ਪਾਉਂਦਾ ਵਾ ਜਾਂ ਉਹਨੂੰ ਕੋਈ ਲਾਲਚ ਹੁੰਦਾ ਵਾ ਕਿ ਮੇਰੇ ਵਿਊ ਵਧਣਗੇ ਜਾਂ ਕਿਸੇ ਵੀ ਪ੍ਰਕਾਰ ਦਾ ਆਮ ਲਾਲਚ ਹੁੰਦੇ ਲੋਕੀ ਨਿੱਕੇ ਨਿੱਕੇ ਗੱਲਾਂ ਤੇ। ਅੱਜ ਕੱਲ੍ਹ ਇੱਕ ਫੈਸ਼ਨ ਬਣ ਗਿਆ ਕਿ ਬਣਾਓ ਵੀਡੀਓ ਅਪਲੋਡ ਕਰ ਦਿਓ, ਬਣਾਓ ਵੀਡੀਓ ਅਪਲੋਡ ਕਰ ਦਿਓ। ਮੇਰੀ ਇਹੋ ਇਹੋ ਜਿਹੀ ਕੋਈ ਮਨਸ਼ਾ ਨਹੀਂ ਹੈਗੀ ਤੇ ਮੈਂ ਆਮ ਆਦਮੀ ਦੇ ਆਗੂਆਂ ਨੂੰ ਵੀ ਔਰ ਮੁੱਖ ਮੰਤਰੀ ਪੰਜਾਬ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਨਸ਼ੇ ਨੂੰ ਠੱਲ ਪਾਓ ਤੇ ਪੰਜਾਬ ਦੀ ਨੌਜਵਾਨੀ ਨੂੰ ਬਚਾਉਣ ਵੱਲ ਧਿਆਨ ਦੇਵੋ। ਬਾਕੀ ਜਿਹੜੀ ਆ ਲੋਕੀ ਕਹਿੰਦੇ ਬਿਜਲੀ ਪੰਜਾਬ ਸਰਕਾਰ ਨੇ ਮਾਫ ਕਰਤੀ ਆ, ਵੀਰੋ ਥੋੜ੍ਹੇ ਦਿਨਾਂ 'ਚ ਹੀ ਤੁਹਾਨੂੰ ਹੁਣ ਤੇ ਉਹਨਾਂ ਨੇ ਰੇਟ ਹੀ ਵਧਾਤਾ ਜੀ। ਕੁਛ ਨਹੀਂ ਜੇ ਮਿਲਣਾ, ਬੱਤੀ ਬੁੱਤੀ ਕੁਛ ਨਹੀਂ ਜੇ ਮਿਲਣੀ। ਨਸ਼ੇ ਤੋਂ ਖਹਿੜਾ ਛਡਾਓ ਤੇ ਆਪਣੀ ਮਿਹਨਤ ਮਜ਼ਦੂਰੀ ਵੱਲ ਧਿਆਨ ਦੇਵੋ ਤੇ ਆਪਣੇ ਪਰਿਵਾਰ ਤੇ ਆਪਣੇ ਮਾਂ ਪਿਓ ਭੈਣ ਭਰਾ ਵੱਲ ਧਿਆਨ ਦੇਵੋ। ਆਪਣੇ ਘਰ ਦੀ ਆਪ ਜ਼ਿੰਮੇਵਾਰੀ ਨਿਭਾਉਣ ਦੀ ਕੋਸ਼ਿਸ਼ ਕਰਿਆ ਕਰੋ। ਬੜੇ ਇਹੋ ਜਿਹੇ ਕੇਸ ਨੇ ਅੱਜ ਕੱਲ੍ਹ, ਲੋਕੀ ਕੰਮ ਘੱਟ ਤੇ ਠੱਗੀਆਂ ਠੋਰੀਆਂ ਜ਼ਿਆਦੀਆਂ ਮਾਰਨ ਲੱਗ ਪਏ ਨੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਜਿਹੜਾ ਵੀਰ ਮਿੰਟ ਮਿੰਟ ਬਾਅਦ ਅਕਾਲੀ ਦਲ ਤੇ ਕਿੰਤੂ ਪਰੰਤੂ ਕਰਦਾ ਸੀ, ਮੈਂ ਉਹਨੂੰ ਆਹ ਪੋਸਟਾਂ ਵੀ ਭੇਜੀਆਂ ਕਿ ਬਾਦਲ ਬਾਦਲ ਕਰਨਾ ਛੱਡ ਦੇ ਭਰਾ, ਜਾ ਕੇ ਪਹਿਲੋਂ ਆਪਣੀ ਪਾਰਟੀ ਦੀ ਕਾਰਜਗੁਜ਼ਾਰੀ ਵੱਲ ਧਿਆਨ ਦੇ। ਆ ਜਿਹੜੇ ਏਡੇ ਵੱਡੇ ਪੱਧਰ ਤੇ ਨਸ਼ਾ ਵਿਕਣ ਡਿਆ ਵਾ, ਇਹਨੂੰ ਬੰਦ ਕਰਾਓ ਤੇ ਲੋਕਾਂ ਦੀ ਜਾਨ ਬਚਾਓ, ਇਹੋ ਸਭ ਤੋਂ ਵੱਡਾ ਪਰਉਪਕਾਰ ਆ। ਬਾਕੀ ਜਿਹੜੇ ਹਲਕੇ ਦੇ ਜਿਹੜੇ ਸਿਆਸੀ ਲੋਕ ਹੁੰਦੇ ਆ, ਕਿਤੇ ਨਾ ਕਿਤੇ ਕੋਈ ਸ਼ਹਿ ਦਿੰਦੇ ਆ ਕਿ ਸ਼ਹਿ ਤੋਂ ਬਿਨਾਂ ਕੰਮ ਨਹੀਂ ਹੁੰਦਾ। ਔਰ ਮੈਂ ਦੁਬਾਰਾ ਇੱਕ ਬੇਨਤੀ ਕਰਨਾ ਚਾਹੁੰਦਾ ਪੁਲਿਸ ਪ੍ਰਸ਼ਾਸਨ ਨੂੰ ਕਿ ਸੁਲਤਾਨਵਿੰਡ ਦੇ ਵਿੱਚ ਸਮੈਕ ਦਾ ਕਾਰੋਬਾਰ ਔਰ ਚੋਰੀਆਂ ਬੜੇ ਵੱਡੇ ਪੱਧਰ ਤੇ ਹੋਣ ਡੀਆਂ, ਸੋਸ਼ਲ ਮੀਡੀਆ ਤੇ ਤੁਸੀਂ ਵੇਖਦੇ ਜੇ। ਇਹ ਤੇ ਜਿਹੜੇ ਦੋਸ਼ੀ ਹੈ ਤੇ ਕਾਰਵਾਈ ਕਰੋ।
ਮੈਂ ਕਮਿਸ਼ਨਰ ਸਾਹਿਬ ਨੂੰ ਦਰਖਾਸਤ ਦਿੱਤੀ ਆ। ਉਹ ਸਾਡੀ ਇੱਥੇ ਦੀ ਮੰਦਰ ਵਾਲੇ ਪਲਾਟ ਦੀ ਇੱਕ ਕੁੜੀ, ਉਹਨੂੰ ਇੱਕ ਗਾਂਹ ਕੁੜੀ ਲੈ ਗਈ ਆ। ਉਹ ਸਮੈਕ ਵੀ ਵੇਚਦੀ ਆ ਔਰ ਗਲਤ ਪਾਸੇ ਵੀ ਕੁੜੀਆਂ ਨੂੰ ਤੋਰਦੀ ਆ। ਔਰ ਇਹੋ ਜਿਹਾ ਅਗਰ ਸਮਾਜ ਦੇ ਵਿੱਚ ਗੰਦ ਪਿਆ ਹੋਵੇ ਤੇ ਪ੍ਰਸ਼ਾਸਨ ਤੇ ਸਰਕਾਰ ਇਸ ਵੱਲ ਧਿਆਨ ਨਾ ਦੇ ਦੇਵੇ ਤੇ ਬੜੀ ਮਾੜੀ ਗੱਲ ਆ। ਮੈਂ ਤੇ ਬੜੇ ਅ, ਅੰਮ੍ਰਿਤਧਾਰੀ ਨੌਜਵਾਨ ਸਿੰਘਾਂ ਨੂੰ ਕਹਿੰਦਾ ਅ, ਅ, ਸੁਣਿਆ ਵਾ ਕਿ ਅਸੀਂ ਨਸ਼ੇ ਬੰਦ ਕਰਾਉਂਦੇ, ਅਸੀਂ ਪਰਉਪਕਾਰ ਕਰਾਉਂਦੇ। ਉਹ ਭਾਈ ਇਹਨਾਂ ਵੱਲ ਵੀ ਧਿਆਨ ਦਿਓ, ਗਰੀਬਾਂ ਵੱਲ। ਇਹ ਇਹ ਧੀਆਂ ਭੈਣਾਂ ਸਾਰਿਆਂ ਦੀ ਸਾਂਝੀਆਂ ਹੁੰਦੀਆਂ। ਇਹ ਨਾ ਵੇਖਿਆ ਕਰੋ ਕਿ ਜਿੱਥੇ ਸਾਨੂੰ ਕੋਈ ਫਾਇਦਾ ਹੋਵੇ ਜਾਂ ਚਾਰ ਪੈਸੇ ਮਿਲਣਗੇ ਜਾਂ ਬੱਲੇ ਬੱਲੇ ਹੋਵੇ ਤੇ ਅਸੀਂ ਉਸੇ ਦੀ ਗੱਲ ਕਰਨੀ ਆ। ਸਿੱਖੀ ਦੀ ਪਰੰਪਰਾ ਪਰਉਪਕਾਰ ਕਰਨਾ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ, ਲਾਈਕ ਵੀ ਕਰੋ। ਇਹ ਜਿਹੜਾ ਚੈਨਲ ਵਾ, ਇਹ ਤੁਹਾਡਾ। ਮੈਨੂੰ ਕੋਈ ਲੋਕਾਂ ਵਾਂਗੂ ਇਹ ਨਹੀਂ ਹੈ ਕਿ ਮੈਨੂੰ ਇੱਥੋਂ ਕਮਾਈ ਦਾ ਸਾਧਨ ਆਊਗਾ। ਮੈਨੂੰ ਜੇ ਪ੍ਰਮਾਤਮਾ ਨੇ ਜਿਹੜੇ ਇਸ ਦੁਨੀਆ 'ਚ ਭੇਜਿਆ ਤੇ ਦੋ ਪ੍ਰਸ਼ਾਦੇ ਵੀ ਦਿੱਤੇ, ਮੈਂ ਉਹਦੇ ਵਿੱਚ ਹੀ ਖੁਸ਼ ਹਾਂ। ਤੇ ਸੱਚ ਦਾ ਸਾਥ ਦਿਆ ਕਰੋ। ਮੈਂ ਤਾਂ ਮੈਂ ਫਿਰ ਤੁਹਾਨੂੰ ਦੁਬਾਰਾ ਬਾਰ-ਬਾਰ ਗੱਲ ਕਹਿ ਰਿਹਾ ਔਰ ਕਹਿੰਦਾ ਬੰਦਾ ਚੰਗਾ ਵੀ ਨਹੀਂ ਲੱਗਦਾ। ਸੱਚ ਦਾ ਸਾਥ ਦਿਓ, ਸੱਚ ਦਾ। ਔਰ ਇਹ ਜਿਹੜੇ ਵੱਡੇ ਪੱਧਰ ਤੇ ਨੌਜਵਾਨ ਜਿਹੜੇ ਮਰਨ ਡੇ ਨੇ, ਬੱਚੇ ਮਰਨ ਡੇ, ਮੈਂ ਕਹਿੰਦਾ ਕੁੜੀਆਂ ਲਿਫਾਫੇ ਜਿਹਦੇ ਵਿੱਚ ਪਤਾ ਨਹੀਂ ਕੀ ਸੁੰਘਦੀਆਂ, ਉਹ ਕਰਦੀਆਂ ਨਸ਼ੇ ਦੇ ਵਿੱਚ। ਜਿਹੜੀ ਕੁੱਖ ਆਪ ਹੀ ਨਸ਼ਾ ਕਰਦੀ, ਜਿਹੜੀ ਨੌਜਵਾਨ ਲੜਕੀ ਨਸ਼ਾ ਕਰਦੀ ਆ, ਉਹ ਉਹ ਕਾ- ਕਿੰਨੇ ਕੁ ਬੱਚੇ ਜ- ਤੰਦਰੁਸਤ ਪੈਦਾ ਕਰ ਲੇਗੀ? ਕਿੰਨਾ ਕੁ ਲੋਕਾਂ ਦਾ ਸਮਾਜ ਦਾ ਕ- ਭਲਾ ਕਰੇਗੀ? ਉਹ ਨਸ਼ੇੜੀ ਦੇ ਘਰ ਨਸ਼ੇੜੀ ਪੈਦਾ ਹੋਣੇ। ਉਹ ਸਮਾਜ ਨੂੰ ਜੇ ਬਚਾਇਆ ਜਾਂਦਾ, ਤਗੜੇ ਹੋ ਕੇ ਬਚਾ ਲਓ। ਤੇ ਮਾਵਾਂ ਹੀ ਵਿਗਾੜਦੀਆਂ ਜੇ ਬੱਚੇ, ਇਹ ਵੀ ਨਾਲ ਹੀ ਗੱਲ ਜੇ। ਤੇ ਸਭ ਤੋਂ ਪਹਿਲਾਂ ਮਾਂ ਨੂੰ ਪਤਾ ਹੁੰਦਾ ਕਿ ਮੇਰਾ ਬੱਚਾ ਕੀ ਕਰਦਾ। ਸੋ ਮਾਵਾਂ ਵੀ ਧਿਆਨ ਦੇਣ। ਅੱਗੇ ਮੈਂ ਰਾਤੀ ਇੱਕ ਕਿਸੇ ਗਿਆਨੀ ਜੀ ਦੀ ਕਥਾ ਸੁਣ ਰਿਹਾ ਸੀ ਤੇ ਉਹਦੇ 'ਚ ਪੰਕਤੀ ਆਉਂਦੀ ਆ, "ਕੱਲੀ ਅੰਦਰ ਨਾਨਕਾ ਜਿਨ੍ਹਾਂ ਦਾ ਅਵਤਾਰ, ਪੁੱਤ ਜਨੂਰਾ ਧੀ ਜਨੂਰੀ, ਜੋਰੂ ਜਿਨ੍ਹਾਂ ਦਾ ਸਿਕਦਾਰ।" ਔਰ ਮੈਨੂੰ ਉਹ ਐਡੀ ਗੱਲ ਚੰਗੀ ਲੱਗੀ। ਉਹ ਅ, ਕਥਾਵਾਚਕ ਭਾਈ ਸਾਹਿਬ ਕਹਿੰਦੇ, ਗੁਰੂ ਨਾਨਕ ਪਾਤਸ਼ਾਹ ਨੂੰ ਪੁੱਛ ਲਓ ਕਲਯੁੱਗ ਦੇ ਵਿੱਚ ਕਿਹੋ ਜਿਹਾ ਪਸਾਰਾ ਹੋ ਰਿਹਾ।
ਆ- ਮਾਵਾਂ ਨੇ ਨਾ ਕਿਸੇ ਬੱਚੇ ਨੂੰ ਕਹਿਣਾ ਗੁਰਦੁਆਰੇ ਜਾ ਤੇ ਨਾ ਗੁਰੂ ਵਾਲੇ ਪਾਸੇ ਲਾਉਣਾ, ਤੇ ਪਤਾ ਮਾਵਾਂ ਨੂੰ ਸਾਰੀ ਗੱਲਾਂ ਦਾ ਹੁੰਦਾ। ਮੇਰੀ ਹੱਥ ਜੋੜ ਕੇ ਬੇਨਤੀ ਆ, ਆਪਣੇ ਬੱਚੇ ਬਚਾ ਲਓ, ਸਮਾਜ ਨੂੰ ਬਚਾ ਲਓ। ਤੇ ਜਿਹੜੇ ਬਾਦਲ ਬਾਦਲ ਕਰਦੇ ਆ ਆਮ ਆਦਮੀ ਪਾਰਟੀ ਤੇ, ਇਹ ਇਹ ਡਰਦੇ ਨੇ ਕਿਉਂ? ਪਤਾ ਕਿ ਬਾਦਲ ਨੇ ਕੰਮ ਬੜੇ ਕੀਤੇ ਆ। ਬਾਦਲ ਦੀ ਇੱਕ ਪਕੜ ਆ, ਲੋਕੀ ਬਾਦਲ ਸਾਹਿਬ ਨੂੰ ਪਿਆਰ ਕਰਦੇ ਨੇ, ਅਕਾਲੀ ਦਲ ਦੇ ਨਾਲ ਜੁੜੇ ਨੇ। ਹੁਣ ਇਹਨਾਂ ਨੇ ਕੰਮ ਤੇ ਕੀਤੇ ਨਹੀਂ, ਇਹ ਕੋਈ ਨਾ ਕੋਈ ਨਵੇਂ ਤੋਂ ਨਵਾਂ ਰਾਹ ਲੱਭਦੇ ਨੇ ਕਿ ਅਸੀਂ ਕਿਸੇ ਨਾ ਕਿਸੇ ਤਰੀਕੇ ਨਾਲ ਅਕਾਲੀ ਦਲ ਨੂੰ ਟਾਰਗੇਟ ਕਰੀਏ। ਉਹ ਤੁਸੀਂ ਅਕਾਲੀ ਦਲ ਨੂੰ ਟਾਰਗੇਟ ਨਾ ਕਰੋ। ਟਾਲੀ- ਅਕਾਲੀ ਦਲ ਤੇ ਕਿੰਤੂ ਪਰੰਤੂ ਕਰਨ ਦੀ ਜਗ੍ਹਾ ਆਪਣੀ ਸਰਕਾਰ ਦੀ ਕਾਰਗੁਜ਼ਾਰੀ ਦੇ ਉੱਤੇ ਧਿਆਨ ਦੇਵੋ, ਲੋਕਾਂ ਨੂੰ ਬਚਾਓ। ਹੁਣ ਗਾਂਹ ਜਿਮਨੀ ਚੋਣਾਂ ਆਉਂਦੀਆਂ ਵਾ। ਮੈਂ ਆਪਣੇ ਅਕਾਲੀ ਵੀਰਾਂ ਨੂੰ ਵੀ ਕਹਿੰਦਾ, ਤਗੜਾ ਹੋ ਕੇ ਹੱਲਾ ਮਾਰੀਏ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਜਿਹੜਾ ਨਸ਼ੇ ਦਾ ਕਾਰੋਬਾਰ ਕਰਦਾ, ਖਾਸ ਕਰਕੇ ਸਮੈਕ ਦਾ, ਇਹ ਜਿਹੜਾ ਬਹੁਤ ਮਾੜਾ, ਇਹਦੇ ਨਾਲ ਲੋਕਾਂ ਦੇ ਬੱਚੇ ਮਰ ਰਹੇ ਨੇ, ਇਹਨਾਂ ਨੂੰ ਬਚਾਓ। ਕਿਉਂਕਿ ਮੈਂ ਤੇ ਆਪਣਾ ਕੰਮ ਕਰੀ ਜਾਣਾ ਤੇ ਜਿਹੜੇ ਲੋਕ ਅਸਲੀ ਸਮਾਜ ਸੇਵਕ ਨੇ, ਉਹ ਵੀ ਇਸ ਮਸਲੇ ਵੱਲ ਧਿਆਨ ਦੇਣ। ਔਰ ਜਿਹੜੇ ਪੰਜਾਬ ਦੇ ਹਾਲਾਤ ਅੱਗੇ ਨਾਲੋਂ ਬਹੁਤ ਮਾੜੇ ਹੋ ਗਏ ਨੇ, ਬਹੁਤ ਹੀ ਜ਼ਿਆਦਾ ਜਿੰਨਾ ਕਹੋ। ਉਹ ਜਦੋਂ ਦੀ ਤੇ ਆਮ ਦੀ ਸਰਕਾਰ ਆਈ ਆ, ਉਦੋਂ ਦਾ ਤੇ ਨਸ਼ੇ ਦਾ ਬੜਾ ਬੋਲਬਾਲਾ। ਲੋਕੀ ਕਹਿੰਦੇ ਜੀ ਅਹ ਅਕਾਲੀਆਂ ਦੇ ਰਾਜ 'ਚ ਹੋਇਆ, ਹੁਣ ਨਹੀਂ ਲੋਕਾਂ ਨੂੰ ਦੀਂਹਦਾ? ਕਦੀ ਅਕਾਲੀਆਂ ਦੇ ਰਾਜ ਦੇ 'ਚ ਇੱਦਾਂ ਤੁਹਾਨੂੰ ਸੜਕਾਂ ਤੇ ਡਿੱਗੇ ਅਹ, ਬੱਚੇ ਮਿਲੇ ਕਦੀ? ਕਦੀ ਇੱਦਾਂ ਨੌਜਵਾਨ ਕੁੜੀਆਂ ਨੂੰ ਨਸ਼ੇ ਕਰਦੇ ਵੇਖਿਆ ਜੇ? ਮਕਬੂਲਪੁਰੇ ਸਾਈਡ ਤੇ ਉੱਤੇ ਤ- ਸਬਜ਼ੀ ਮੰਡੀ ਵਿੱਚ ਸ- ਕਿੱਦਾਂ ਨਸ਼ੇ ਦੀ ਭਰਮਾਰ ਹੋਣ ਡਈ ਆ। ਆ ਸੁਲਤਾਨ ਵਿੰਡ ਕਿੱਦਾਂ ਅ, ਬੱਚੇ ਜਿਹੜੇ ਬਾਹਰਲੇ ਆਣ ਕੇ ਓਵਰਡੋਜ਼ ਲੈ ਲੈ ਕੇ ਮਰਨ ਡਏ ਨੇ। ਕਿਉਂ ਲੈਣ ਡਏ ਨੇ? ਪਰ ਇੱਥੇ ਵਿਕਦਾ ਤਾਂ ਹੀ ਹੁੰਦੇ ਨੇ। ਇਹਨੂੰ ਨੱਥ ਪਾਓ ਔਰ ਸਰਕਾਰ ਨੂੰ ਪਾਉਣੀ ਚਾਹੀਦੀ ਆ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।